ਮਿਲਣਾ ਕੀ ਐ ਸੁਨੀਤਾ ਮੈਡਮ ਜੀ, ਤੁਹਾਨੂੰ ਪਤਾ ਹੀ ਹੈਗਾ, ਸਰਕਾਰ ਦੀ ਨੀਤੀ ਹੈਗੀ, ਪਾਲਿਸੀ ਹੈ ਸਰਕਾਰ ਦੀ। ਆਪਾਂ ਨੂੰ ਕੀ ਮਾੜਾਗਾ? ਸੱਠ ਸੱਠ ਹਜ਼ਾਰ ਰੁਪਏ ਆਪਣੀ ਤਨਖਾਹ ਹੈਗੀ, ਮੌਜ ਨਾਲ ਕੁੱਟੀ ਚੱਲੋ, ਹੁਕਮ ਬਜਾਈ ਚੱਲੋ, ਕਿ ਨਹੀਂ ਜੀ?
ਠੀਕ ਹੈ ਜੀ।
ਕਰੋ ਰੁਪਿੰਦਰ ਜੀ।
ਹਾਂਜੀ ਹਾਂਜੀ।
ਹਾਂ, ਆ ਜਾਓ, ਆ ਜਾਓ। ਕਿਹਨਾਂ ਨਾ ਬਾਹਲਾ ਬੰਨ ਕੇ ਚੱਲੋ, ਇਹਨਾਂ ਦੇ ਉੱਤੇ ਜੇ ਨਾ ਚੜਿਆ ਕਰੋ ਨਾ ਤੁਸੀਂ।
ਹਾਂਜੀ, ਹਾਂਜੀ।
ਹਾਂ ਹਾਂ।
ਗੇਟ ਖਲਾਵਾਂ ਸਰ?
ਉਹ ਗੇਟ ਨੂੰ ਕਿਸੇ ਲਾਹੌਰੀ ਗੇਟ ਆ, ਲੱਤ ਮਾਰ ਯਾਰ। ਉਹ ਭਿਖਾਰੀਆਂ ਦਾ ਮੇਨ ਬੰਦਾ ਤੂੰ ਹੀ ਐ?
ਹਾਂ ਜੀ ਹਾਂ, ਦੱਸੋ।
ਖੜ ਜਾ ਖੜ ਜਾ, ਦੱਸਦੇ ਆ। ਕਿੰਨੇ ਬੰਦੇ ਕੰਮ ਕਰਦੇ ਆ ਤੇਰੇ ਥੱਲੇ?
ਜੀ ਦਸ, ਤਿੰਨ ਔਰਤਾਂ, ਸੱਤ ਜਵਾਕ।
ਤੇ ਸੁਨੀਤਾ ਮੈਡਮ ਜੀ, ਆ ਪੈਨ ਸੰਭੋ ਮਾੜਾ ਜਿਹਾ। ਚਾਂਦੀ ਤੇ ਸੋਨਾ ਕਿੰਨਾ ਤੇਰੇ ਕੋਲੇ ਓਏ? ਨੋਟ ਕਰੋ ਜੀ।
ਬਾਰਾਂ।
ਤੋਲੇ?
ਨਾ, ਕਿਲੋ।
ਮੰਗਣ ਦਾ ਕੰਮ ਕਦੋਂ ਸ਼ੁਰੂ ਕਰਿਆ ਹੈ?
ਜੀ ਦੋ ਸਾਲ ਹੋ ਗਏ।
ਤੇ ਜਗ੍ਹਾ ਕਿੰਨੀ ਹੈ ਤੇਰੇ ਕੋਲ?
ਤੇਰਾਂ।
ਬਿਸਵੇ?
ਨਾ ਜੀ, ਕਿੱਲੇ।
ਹਾਂ, ਅਸੀਂ ਕਿਹੜਾ ਜ਼ਿਲ੍ਹਾ ਸਾਂਭੀਏ ਜੀ?
ਤੂੰ ਦੱਸ।
ਬਰਨਾਲਾ ਤੇ ਸੰਗਰੂਰ ਸਮਾ ਦੇ।
ਸਾਂਭ ਲਓ।
ਐਂ ਕਰੋ ਵੀ ਚੱਕ ਦੋ।
ਚਲੋ।
有人。